ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਸਾਰੇ ਕਿਵੇਂ ਹੋ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਆਪਾਂ ਸਵੇਰ ਦੇ ਕੰਮ ਸੀ ਜਿਹੜੇ ਉਹ ਸਾਰੇ ਕਰ ਲਏ। ਤੇ ਉਸ ਤੋਂ ਬਾਅਦ 10 ਤੋਂ 1 ਵਜੇ ਤੱਕ ਰਸ਼ਮੀਨ ਦੇ ਸਕੂਲ 'ਚ ਸੀਗਾ ਪੀਟੀਐਮ, ਤੇ ਪੀਟੀਐਮ 'ਚ ਵੀ ਗਏ। ਰਸ਼ਮੀਨ ਨੂੰ ਬਹੁਤ ਵਧੀਆ ਨੰਬਰ ਆਏ ਹੈਗੇ ਤੇ ਥੋੜ੍ਹੇ ਜਿਹੇ ਹਿੰਦੀ ਦੇ ਵਿੱਚ ਹੀ ਇੱਕ ਦੋ ਨੰਬਰ ਘੱਟ ਆ ਤੇ ਬਾਕੀ ਸਬਜੈਕਟਾਂ ਦੇ ਵਿੱਚ ਨੰਬਰ ਵਧੀਆ ਬਣੇ ਆ ਰਸ਼ਮੀਨ ਦੇ। ਤੇ ਅਸੀਂ ਜਾ ਆਏ ਸੀਗੇ ਪੀਟੀਐਮ 'ਚ, ਤੇ ਪੀਟੀਐਮ ਤੋਂ ਅਸੀਂ ਆਏ ਸੀਗੇ 12 ਵਜੇ। ਤੇ ਉਸ ਤੋਂ ਬਾਅਦ ਇਹ ਗਏ ਖੇਤ ਤੇ ਹੁਣ ਵੱਜ ਗਏ ਵਾਲੇ ਆ 2। ਤੇ ਨਹਾ ਨੂਹ ਤਾਂ ਅਸੀਂ ਲਏ ਸੀਗੇ ਸਵੇਰੇ ਹੀ। ਤੇ ਹੁਣ ਮੈਂ ਆਖਿਆ ਚਲੋ ਵੀ ਰੈਸਟ ਤਾਂ ਅਜੇ ਹੋਈ ਨੀ ਗੀ। ਤੇ ਉਸ ਤੋਂ ਬਾਅਦ ਆ ਕੇ ਕੰਮ ਵੀ ਕਰਿਆ ਸੀਗਾ। ਤੇ ਹੁਣ ਮੈਂ ਬਣਾ ਰਹੀ ਆ, ਚਾਹ ਬਣਾ ਲਈ ਸੀਗੀ ਤੇ ਚਾਹ ਪੀਂਦੇ ਆ ਤੇ ਨਾਲ ਬੂੰਦੀ ਭੁਜੀਆ ਖਾਂਦੇ ਆ। ਤੇ ਹੁਣ ਲੱਗੀ ਸੀ ਭੁੱਖ, ਰੋਟੀ ਸਵੇਰ ਵੇਲੇ ਸਦੇਹਾਂ ਖਾ ਲਈ ਸੀਗੀ 9 ਕੁ ਵਜੇ, ਉਦੋਂ ਇੰਨੀ ਭੁੱਖ ਨਹੀਂ ਸੀਗੀ। ਤੇ ਹੁਣ ਚੱਲ ਮੈਂ ਕਿਹਾ ਕੇਰਾਂ ਚਾਹ ਹੀ ਬਣਾਉਣੇ ਹੈਗੇ, ਹੁਣ ਹਜੇ ਠਹਿਰ ਕੇ ਰੋਟੀ ਖਾਵਾਂਗੇ 3 ਕੁ ਵਜੇ ਤੇ ਨਾਲ ਕੁਛ ਖਾ ਲੈਂਦੇ ਹੈਗੇ। ਬਾਹਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ ਤੇ ਮੀਂਹ ਮੂੰਹ ਤਾਂ ਹਜੇ ਆਇਆ ਨੀਗਾ, ਨਾ ਕੱਲ੍ਹ ਸੀਗਾ। ਕੱਲ੍ਹ ਸਵੇਰ ਵੇਲੇ 8 ਕੁ ਵਜੇ ਸੀਗਾ ਥੋੜ੍ਹਾ ਜਿਹਾ, ਤੇ ਪਰ ਹੁਣ ਹੈ ਨੀਗਾ, ਹੁਣ ਮੌਸਮ ਸਾਫ਼ ਹੀ ਆ। ਬਹੁਤ ਜ਼ਿਆਦਾ ਧੁੱਪ ਤੇ ਸੇਕ ਮਾਰੀ ਜਾਂਦਾ ਬਾਹਰ ਬਹੁਤ ਜ਼ਿਆਦਾ। ਤੇ ਸਕੂਲ 'ਚ ਵੀ ਬੱਚਿਆਂ ਦਾ ਵੈਸੇ ਤਾਂ ਬੁਰਾ ਹਾਲ ਹੀ ਆ, ਅੰਦਰ ਤਾਂ ਠੀਕ ਹੈ, ਏਸੀ ਊਸੀ ਚੱਲਦੇ ਆ, ਜਾਣਾ ਆਉਣਾ ਜ਼ਿਆਦਾ ਔਖਾ ਹੈਗਾ। ਤੇ ਕੱਲ੍ਹ ਛੁੱਟੀ ਸੀਗੀ, ਅੱਜ ਪੀਟੀਐਮ ਸੀਗਾ, ਘੰਟਾ ਕੁ ਲੱਗਿਆ, ਅੱਜ ਤਾਂ ਅਸੀਂ ਗਏ ਸੀ ਨਾਲ। ਤੇ ਕੱਲ੍ਹ ਸੰਡੇ ਹੈ। ਤੇ ਹੁਣ ਇਹ ਬਸ ਫੋਨ ਤੇ ਆਪਦੀ ਥੋੜ੍ਹੀ ਗੇਮ ਖੇਡੀ ਜਾਂਦਾ ਸੀ। ਪਹਿਲਾਂ ਇਹ ਆਪਦਾ ਵਰਕ ਵਗੈਰਾ ਜਿਹੜਾ ਮਾੜਾ ਮੋਟਾ ਭੇਜਿਆ ਸੀ ਫੋਨ ਤੇ, ਉਹ ਕਰਿਆ ਇਹਨੇ। ਹੁਣ ਅਸੀਂ ਬਣਾ ਲਈ ਸੀਗੀ ਚਾਹ। ਆ ਜਾਓ ਤੁਸੀਂ ਪੀ ਲਓ ਸਾਰੇ ਜਣੇ ਚਾਹ ਤੇ ਨਾਲ ਖਾ ਲਓ ਬੂੰਦੀ ਭੁਜੀਆ। ਤੇ ਰਸ਼ਮੀਨ ਨੇ ਤਾਂ ਹਜੇ ਰੋਟੀ ਵੀ ਅੱਧੀ ਕੁ ਖਾਧੀ ਸੀ ਉਦੋਂ ਸਵੇਰ ਵੇਲੇ ਜਲਦੀ ਸੀ, ਸਦੇਹਾਂ ਦੀ ਖਾਧੀ ਆ, ਹੁਣ ਖਾਧੀ ਨਹੀਂ। ਇਹ ਤਾਂ ਕੁਲਫੀਆਂ ਲੈ ਆਇਆ ਆਉਂਦਾ ਹੋਇਆ, ਦੋ ਕੁਲਫੀਆਂ ਖਾ ਲਈਆਂ ਸੀਗੀਆਂ। ਹੋਰ ਵੀ ਕੁਛ ਖਾਣ ਨੂੰ ਤਾਂ ਲਿਆਇਆ ਹੈਗਾ ਲਿਫਾਫਾ ਭਰ ਕੇ, ਪਰ ਹਜੇ ਅੱਜ ਇਹਨੇ ਖਾਧਾ ਨਹੀਂ, ਪਤਾ ਨਹੀਂ ਕੀ ਗੱਲ। ਤੇ ਨੰਬਰ ਵਧੀਆ ਲੈ ਗਿਆ ਇਹ, ਮਾਰਕਸ ਬਹੁਤ ਸੋਹਣੇ ਆਏ ਹੈਗੇ। ਹਿੰਦੀ ਚੋਂ ਥੋੜ੍ਹੇ ਜਿਹੇ ਘੱਟ ਹੈਗੇ, 2 ਨੰਬਰ। 35 ਨੰਬਰ ਦਾ ਸੀਗਾ ਤੇ ਇਹਨੂੰ ਆਏ ਆ 32 ਨੰਬਰ, 3 ਨੰਬਰ ਘੱਟ ਹੈ ਇਹਦੇ।
ਤੇ ਫਿਰ ਵੀ ਠੀਕ ਹੈ। ਗਲਤੀਆਂ ਲਿਖਣ ਲੱਗਿਆ ਗਲਤੀਆਂ ਕਰਦਾ ਇਹ, ਹਨਾ ਰਸ਼ਮੀਨ? ਲਿਖਣ ਲੱਗਿਆ ਗਲਤੀ ਕਰ ਦਿੰਦਾ। ਵੈਸੇ ਤਾਂ ਇਹਨੂੰ ਲਿਖਣੀ ਆਉਂਦੀ ਹੈਗੀ, ਸਾਰਾ ਪਤਾ ਹੁੰਦਾ ਹੈਗਾ। ਮਾਤਰਾਵਾਂ ਦੀਆਂ ਗਲਤੀਆਂ ਕਰ ਦਿੰਦਾ ਤੇ ਲਿਖਣ ਲੱਗਿਆ ਗਲਤੀ ਕਰ ਦਿੰਦਾ। ਉਹ ਗਲਤੀਆਂ ਦੇ ਇਹਦੇ ਨੰਬਰ ਕੱਟੀ ਦੇ ਹੈਗੇ। ਜੇ ਉਹ ਸਹੀ ਕਰਕੇ ਲਿਖੇ ਤਾਂ ਨੰਬਰ ਫੁੱਲ ਹੀ ਆਉਣ। ਤੇ ਹੋਰਾਂ ਚੋਂ ਤਾਂ ਸਾਰਿਆਂ ਚੋਂ ਸਹੀ ਹੈ, ਠੀਕ ਹੈ, ਸਾਰੇ ਨੰਬਰ ਵਧੀਆ ਆਏ ਆ। ਸਰ ਵੀ ਆਂਦੇ ਵੀ ਬਹੁਤ ਵਧੀਆ ਤੇ ਵਧੀਆ ਆਂਦੇ ਨੰਬਰ ਆਉਂਦੇ ਹੈਗੇ ਬਹੁਤ ਵਧੀਆ। ਹਿੰਦੀ 'ਚ ਥੋੜ੍ਹਾ ਜਿਹਾ ਕਮਜ਼ੋਰ ਆ ਬੱਚਾ, ਤੇ ਹਿੰਦੀ ਦੇ ਵਿੱਚ ਤੁਸੀਂ ਧਿਆਨ ਦਿਓ। ਤੇ ਵੈਸੇ ਹੀ ਮੈਂ ਟਿਊਸ਼ਨ ਰੱਖ ਹੀ ਦਿੱਤਾ ਹੈਗਾ ਤੇ ਘਰੇ ਵੀ ਪੜ੍ਹਾਉਣੇ ਹੈਗੇ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਵਾਲਾ ਬਟਨ ਦਬਾ ਦਿਆ ਕਰੋ ਪਲੀਜ਼, ਤੇ ਸ਼ੇਅਰ ਵੀ ਕਰ ਦਿਆ ਕਰੋ। ਵੱਧ ਤੋਂ ਵੱਧ ਫੁੱਲ ਵਾਚ ਕਰੋ ਸਾਰੇ ਜਾਣੇ, ਤੇ ਸਾਰਿਆਂ ਦਾ ਧੰਨਵਾਦ ਹੋਊਗਾ। ਤੇ ਮਿਲਦੇ ਆਂ ਰੁਕ ਕੇ। ਲਓ ਜੀ, ਹੁਣ ਆਪਾਂ ਰੈਸਟ ਕਰ ਲਈ ਸੀ ਥੋੜ੍ਹਾ ਟਾਈਮ ਤੇ ਰਸ਼ਮੀਨ ਵੀ ਸੌਂ ਗਿਆ। ਤੇ ਹੁਣ ਮੈਂ ਬਣਾਉਣੀ ਹੈਗੀ ਚਾਹ, ਸ਼ਾਮ ਦੇ 4:30, ਤੇ ਹੁਣ ਚਾਹ ਬਣਾਉਣੀ ਹੈਗੀ। ਮੈਂ ਚਾਹ ਧਰਦੀ ਹੈਗੀ। ਤੇ ਪਹਿਲਾਂ ਮੈਂ ਹੁਣ ਉੱਠ ਕੇ ਤੇ ਛੋਲੇ ਉਬਲਣੇ ਧਰਤੇ ਸੀਗੇ, ਛੋਲੇ ਆਪਣੇ ਉਬਲ ਵੀ ਗਏ। ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣੀ ਹੈ ਤੇ ਛੋਲੇ ਉਬਲ ਗਏ ਤੇ ਸਬਜ਼ੀ ਬਣਾਵਾਂਗੇ ਠਹਿਰ ਕੇ। ਕੇਰਾਂ ਪੀਂਦੇ ਹਾਂ ਚਾਹ। ਤੇ ਭਾਂਡੇ ਜਿਹੜੇ ਉਹ ਆਪਣੇ ਦੁਪਹਿਰ ਦੀ ਰੋਟੀ ਦੇ ਆ ਜਿਹੜੇ ਧੋਣ ਵਾਲੇ ਪਏ ਹੈਗੇ, ਰੋਟੀ ਖਾਧੀ ਸੀਗੀ। ਕੱਪੜੇ ਆਪਣੇ ਸੁੱਕੀ ਜਾਂਦੇ ਹੈਗੇ, ਥੋੜ੍ਹੇ ਜਿਹੇ ਕੱਪੜੇ ਸੀਗੇ ਉਹ ਧੋ ਤੇ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਗਰਮੀ ਦਾ ਤਾਂ ਕੋਈ ਹਾਲ ਨਹੀਂ। ਬੱਦਲ ਤਾਂ ਆਉਂਦਾ ਹੈਗਾ ਪਰ ਮੀਂਹ ਨਹੀਂ ਆਉਂਦਾ। ਹੁਣ ਪਹਿਲਾਂ ਚਾਹ ਬਣਾ ਕੇ ਪੀਂਦੇ ਹੈਗੇ। ਬਹੁਤ ਜ਼ਿਆਦਾ ਗਰਮੀ ਹੈ, ਚਾਹ ਬਿਨਾਂ ਵੀ ਸਰਦਾ ਨਹੀਂ, ਇੱਕ ਵਾਰ ਤਾਂ ਪੀਣੀ ਪੈਂਦੀ ਹੈ ਦੁਪਹਿਰੇ। ਲਓ ਜੀ, ਛੋਲੇ ਉਬਾਲ ਲਏ ਸੀਗੇ ਤੇ ਛੋਲੇ ਅੱਡ ਕੱਢ ਕੇ ਧੋ ਲਏ ਤੇ ਜਿਹੜਾ ਛੋਲਿਆਂ ਵਾਲਾ ਪਾਣੀ ਸੀ ਉਹ ਪੁਣ ਲਿਆ ਤੇ ਮਸਾਲਾ ਆਪਾਂ ਕੁੱਟ ਲਿਆ। ਤੇ ਹੁਣ ਧਰ ਲਿਆ ਆਪਾਂ ਕੁੱਕਰ ਤੇ ਲਾਉਣੇ ਆ ਤੜਕਾ। ਹੁਣ ਪਾਉਣੇ ਹੈਗੇ ਤੇਲ। ਕੁੱਕਰ 'ਚ ਪਾ ਲਿਆ ਆਪਾਂ ਤੇਲ। ਤੇਲ ਨੂੰ ਚੰਗੀ ਤਰ੍ਹਾਂ ਜਦੋਂ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾ ਦਿਆਂਗੇ ਜੀਰਾ। ਜੀਰਾ ਜ਼ਿਆਦਾ ਨਹੀਂ ਪਾਉਂਦੇ ਗੇ, ਥੋੜ੍ਹਾ ਜਿਹਾ ਪਾਉਂਦੇ ਹੁੰਦੇ ਹਾਂ ਜੀਰਾ ਆਪਾਂ।
ਮਸਾਲਾ ਸਾਰਾ ਆਪਾਂ ਪੀਸ ਲਿਆ ਸੀਗਾ। ਪਹਿਲਾਂ ਪਿਆਜ਼ ਪੀਸ ਲਏ ਸੀਗੇ, ਫਿਰ ਉਸ ਤੋਂ ਬਾਅਦ ਲਸਣ, ਫਿਰ ਟਮਾਟਰ, ਹਰੀ ਮਿਰਚ, ਚਾਰ ਚੀਜ਼ਾਂ ਆਪਾਂ ਪੀਸ ਲੈਣਾ ਸੀਗੀਆਂ ਕੁੰਡੇ ਦੇ ਵਿੱਚ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਪਾ ਦਿੰਦੇ ਆਪਾਂ ਜੀਰਾ, ਜ਼ਿਆਦਾ ਜੀਰਾ ਨਹੀਂ ਪਾਉਂਦੇ ਗੇ। ਤੇ ਹੁਣ ਪਾ ਦਿੰਨੇ ਆ ਆਪਾਂ ਮਸਾਲਾ। ਪਾਤਾ ਮਸਾਲਾ, ਕੁੰਡਾ ਚੰਗੀ ਤਰ੍ਹਾਂ ਸਾਫ਼ ਕਰਕੇ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਵਧੀਆ ਇਹ ਤੇਲ ਨਿਕਲਿਆ ਆ ਮਸਾਲੇ ਚੋਂ, ਉਦੋਂ ਪਾ ਦਾਂਗੇ ਲੂਣ ਮਿਰਚ। ਆਲੂ ਆਪਾਂ ਸਬਜ਼ੀ 'ਚ ਨਹੀਂ ਪਾਉਂਦੇ, ਆਲੂਆਂ ਨਾਲ ਛੋਲੇ ਥੋੜੇ ਘੱਟ ਬਣਦੇ ਆ ਸਵਾਦ। ਤੇ ਆਪਾਂ ਇਕੱਲੇ ਕਾਲੇ ਛੋਲੇ ਆ ਜਿਹੜੇ, ਉਹਨਾਂ ਦੀ ਸਬਜ਼ੀ ਬਣਾਈ ਹੈਗੀ। ਆਲੂ ਨਹੀਂ ਗਰਮੀ 'ਚ ਚੰਗੇ ਲੱਗਦੇ। ਪਹਿਲਾਂ ਆਲੂ ਚੀਰ ਤਾਂ ਲਏ ਸੀਗੇ ਤੇ ਫਿਰ ਹੁਣ ਉਹ ਰੱਖਤੇ। ਆਲੂਆਂ ਦੀ ਕੱਲਿਆਂ ਦੀ ਸਬਜ਼ੀ ਬਣਾ ਲਾਂਗੇ ਕੱਲ੍ਹ ਨੂੰ। ਤੇ ਰਸ਼ਮੀਨ ਕਹਿੰਦਾ, "ਮੰਮਾ, ਆਲੂ ਨਹੀਂ ਪਾਉਣੇਗੇ।" ਤੇ ਹੁਣ ਮੈਂ ਕੱਲੇ ਛੋਲਿਆਂ ਦੀ ਸਬਜ਼ੀ ਬਣਾਈ ਜਾਂਦੀ ਹਾਂ। ਮਸਾਲਾ ਜਿਹੜਾ ਆਪਣਾ ਵਧੀਆ ਬਣੀ ਜਾਂਦਾ, ਹਜੇ ਟਾਈਮ ਲੱਗੂਗਾ। ਲੂਣ ਮਿਰਚ ਹੈ ਜਿਹੜਾ, ਉਹ ਆਪਾਂ ਸਾਰਾ ਇੱਕ ਥਾਂ ਪਾ ਲਿਆ। ਇਹਦੇ ਨਾਲ ਇੰਨਾ ਪਤਾ ਨਹੀਂ ਲੱਗਦਾ ਚਮਚਿਆਂ ਨਾਲ, ਜਦੋਂ ਕੱਲਾ ਕੱਲਾ ਪਾਉਣੇ ਹੈਗੇ। ਤੇ ਲੂਣ ਮਿਰਚ ਕੇਰਾਂ ਮੈਂ ਕੌਲੀ 'ਚ ਪਾ ਲਿਆ ਸਾਰਾ। ਨਮਕ ਤਾਂ ਥੋੜਾ ਹੀ ਪਾਇਆ ਹੈਗਾ, ਕਿਉਂ ਪਹਿਲਾਂ ਆਪਾਂ ਛੋਲਿਆਂ ਦੇ ਵਿੱਚ ਵੀ ਜਦੋਂ ਭਿਉਂਤੇ ਸੀਗੇ, ਉਦੋਂ ਪਾਤਾ ਸੀ। ਤੇ ਮਿਰਚ, ਹਲਦੀ ਤੇ ਮਸਾਲਾ, ਇਹ ਤਿੰਨ ਚੀਜ਼ਾਂ ਜ਼ਿਆਦਾ ਪਾ ਲਈਆਂ ਤੇ ਲੂਣ ਥੋੜਾ ਪਾਇਆ ਹੈਗਾ। ਆਪਾਂ ਕੌਲੀ ਦੇ ਵਿੱਚ ਪਾ ਲਿਆ ਹੈਗਾ ਤੇ ਇਸ ਤਰ੍ਹਾਂ ਹਿਸਾਬ ਵਧੀਆ ਆ ਜਾਂਦਾ ਹੈਗਾ। ਰਸ਼ਮੀਨ ਆਂਹਦਾ, "ਮੈਨੂੰ ਕੱਟ ਕੇ ਦਿਓ ਅੰਬ ਤੇ ਮੈਂ ਖਾਣਾ ਹੈਗਾ।" ਆਂਹਦਾ, "ਭੁੱਖ ਲੱਗੀ ਹੈ।" ਰਸ਼ਮੀਨ ਨੂੰ ਅੰਬ ਕੱਟ ਕੇ ਦਿੰਦੇ ਹੈਗੇ। ਰੋਟੀ ਤਾਂ ਹਜੇ ਲੇਟ ਬਣੂਗੀ। ਇਹਨੂੰ ਅੰਬ ਕੱਟ ਕੇ ਮੈਂ ਪਲੇਟ 'ਚ ਫੜਾ ਆਉਣੀ ਹੈਗੀ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਪਾ ਦਿੰਦੇ ਹਾਂ ਲੂਣ ਮਿਰਚ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਰਲਾ ਲਾਂਗੇ ਲੂਣ ਮਿਰਚ। ਤੇ ਥੋੜਾ ਚਿਰ ਇਹਨੂੰ ਹੋਰ ਭੁੰਨਾਂਗੇ, ਫਿਰ ਥੋੜਾ ਜਿਹਾ ਪਾਣੀ ਪਾਵਾਂਗੇ, ਜਮਾਂ ਹੀ ਬਸ ਅੱਧਾ ਕੁ ਕੱਪ, ਜ਼ਿਆਦਾ ਪਾਣੀ ਨਹੀਂ ਪਾਉਂਦੇ ਗੇ।
ਇਹਨੂੰ ਹਜੇ ਹੋਰ ਥੋੜ੍ਹਾ ਜਿਹਾ ਭੁੰਨਾਂਗੇ। ਚੰਗੀ ਤਰ੍ਹਾਂ ਮਿਕਸ ਜਿਹਾ ਹੋ ਜਾਂਦਾ ਹੈਗਾ ਮਸਾਲਾ। ਹੁਣ ਆਹ ਪਾਣੀ ਪਾ ਦਿਆਂਗੇ, ਪਾਣੀ ਥੋੜ੍ਹਾ ਜਿਹਾ ਹੀ ਹੈ ਗਲਾਸ 'ਚ। ਚੰਗੀ ਤਰ੍ਹਾਂ ਹੁਣ ਘੁਲ ਜੂਗਾ ਮਸਾਲਾ। ਹੁਣ ਆਪਣਾ ਮਸਾਲਾ ਬਣ ਕੇ ਤਿਆਰ ਆ। ਆਪਾਂ ਪਾ ਦੇਣਾ ਹੈਗਾ ਜਿਹੜਾ ਪਾਣੀ ਛੋਲਿਆਂ ਦੇ ਵਿੱਚ ਉਬਾਲਿਆ ਸੀ, ਉਹ ਪਾਣੀ, ਤੇ ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਕਿਉਂ ਛੋਲਿਆਂ ਦੀ ਤਾਂ ਤਰੀ ਵਧੀਆ ਬਣਦੀ ਹੈਗੀ। ਪਾਣੀ ਆਪਾਂ ਹੋਰ ਪਾ ਦਿਆਂਗੇ ਵਾਹਵਾ ਸਾਰਾ। ਇਹਨੂੰ ਉਬਾਲਾ ਆਉਣ ਤੱਕ ਵੇਟ ਕਰਾਂਗੇ ਤੇ ਫਿਰ ਪਾ ਦਿਆਂਗੇ ਛੋਲੇ। ਜਿਹੜੇ ਆਪਾਂ ਛੋਲੇ ਉਬਾਲੇ ਸੀਗੇ, ਉਹ ਪਾ ਦਿਆਂਗੇ। ਜਿੰਨਾ ਚਿਰ ਉਬਾਲਾ ਨਹੀਂ ਆਉਂਦਾ, ਓਨਾ ਚਿਰ ਨਹੀਂ ਪਾਉਂਦੇਗੇ। ਲਓ ਜੀ, ਹੁਣ ਆ ਗਿਆ ਸੀ ਉਬਾਲਾ ਤੇ ਹੁਣ ਪਾ ਦਿੰਦੇ ਹਾਂ ਆਪਾਂ ਛੋਲੇ। ਜੇ ਆਪਾਂ ਐਂ ਸਿੱਟਾਂਗੇ ਤਾਂ ਪਾਣੀ ਦੇ ਵਿੱਚ ਛਿੱਟੇ ਜਿਹੇ ਵੱਜਦੇ ਆ। ਹੁਣ ਆਪਾਂ ਦੇਵਾਂਗੇ ਢੱਕ ਤੇ ਸਬਜ਼ੀ ਬਣ ਜੂ ਆਪਣੀ 15 ਮਿੰਟਾਂ 'ਚ ਤਿਆਰ। ਹੁਣ ਆਪਾਂ ਰਸੋਈ ਦਾ ਕੰਮ ਸਾਰਾ ਕਰ ਲਿਆ ਸੀ, ਆਟਾ ਵੀ ਗੁੰਨਤਾ ਤੇ ਸਬਜ਼ੀ ਵੀ ਆਪਣੀ ਬਣੀ ਜਾਂਦੀ ਹੈਗੀ। ਤੇ ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ ਤੇ ਰਸ਼ਮੀਨ ਮੰਗੀ ਜਾਂਦਾ ਰੋਟੀ ਅੱਜ, ਕਹਿੰਦਾ ਮੈਨੂੰ ਭੁੱਖ ਲੱਗੀ ਹੈਗੀ। 6 ਦਾ ਟਾਈਮ ਹੈਗਾ ਤੇ ਇਹਨੂੰ ਬਣਾ ਕੇ ਦੇਣੀ ਹੈ ਰੋਟੀ। ਰਸ਼ਮੀਨ ਨਹਾ ਕੇ ਨਹੀਂ ਆਉਂਦਾ? ਨਹਾ ਆ। ਕੋਈ ਨਹੀਂ ਆਇਆ ਖੇਡਣ ਹਨਾ ਅੱਜ? ਇਕੱਲਾ ਹੀ ਖੇਡ ਲਾ ਪੁੱਤ, ਉੱਪਰ ਜਾ ਕੇ ਖੇਡ ਲਾ। ਅੱਜ ਐਂ ਕਾਹਤੋਂ ਐ? ਮੂਡ ਜਿਹਾ ਆਫ ਹੈ ਹਨਾ ਤੇਰਾ? ਰਸ਼ਮੀਨ ਦਾ ਅੱਜ ਮਨ ਨਹੀਂ ਠੀਕ, ਪਤਾ ਨਹੀਂ ਕਿਉਂ ਐਂ ਹੋਇਆ ਪਿਆ ਹੈਗਾ। ਲਓ ਜੀ, ਆਪਾਂ ਕੰਮ ਸਾਰਾ ਕਰ ਲਿਆ ਸੀ, ਤੁਹਾਨੂੰ ਜਿਵੇਂ ਦਿਖਾਇਆ ਹੀ ਹੈ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ ਪਲੀਜ਼, ਤੇ ਸ਼ੇਅਰ ਵੀ ਕਰਿਆ ਕਰੋ। ਤੇ ਸਾਰਿਆਂ ਨੂੰ ਬਾਏ।